ਸੁਨੀਲ ਜਾਖੜ ਜੀ ਨੇ ਜੋ ਸਟੇਟਮੈਂਟ ਦਿੱਤੀ ਹੈ MSP ਦੇ ਬਾਰੇ 'ਚ ਕਿ ਨੁਕਸਾਨ ਹੋ ਸਕਦਾ, ਜਿਸ ਤਰ੍ਹਾਂ ਸਾਰਿਆਂ ਲਈ MSP ਦੀ ਗਾਰੰਟੀ ਦੀ ਮੰਗ ਕਰ ਰਹੇ ਆ, ਕਾਨੂੰਨਨ ਗਾਰੰਟੀ, ਔਰ ਉਹ ਬਿਲਕੁਲ ਠੀਕ ਆ ਉਹਨਾਂ ਦਾ ਕਹਿਣਾ, ਇਹਦੇ 'ਤੇ ਵਿਚਾਰ ਹੋਣਾ ਚਾਹੀਦਾ। ਪੰਜਾਬ ਦੇ ਕਿਸਾਨ ਦਾ ਇਹਦੇ 'ਚ ਨੁਕਸਾਨ ਹੋ ਸਕਦਾ, ਕਿਉਂਕਿ ਇਹ ਜਿਹੜੀ MSP ਆ ਦੋ ਫਸਲਾਂ ਦੀ ਗਰੰਟੀ ਮਿਲ ਰਹੀ ਆ। ਪਾਰਲੀਮੈਂਟ 'ਚ ਵੀ ਕਹਿ ਤਾ ਪ੍ਰਧਾਨ ਮੰਤਰੀ ਜੀ ਨੇ, MSP ਥੀ, MSP ਹੈ, MSP ਰਹੇਗੀ। ਔਰ ਕਾਨੂੰਨ ਵੀ ਬਣਿਆ ਹੋਇਆ ਕਿ ਉਸ ਤੋਂ ਘੱਟ 'ਤੇ ਜੇ ਕੋਈ ਖਰੀਦੇਗਾ ਤਾਂ ਉਹਨੂੰ ਜੇਲ੍ਹ ਹੋਏਗੀ। ਪਰ ਕਾਨੂੰਨ ਆ ਦੇਖੋ ਪੰਜਾਬ 'ਚ ਕਿਸ ਤਰ੍ਹਾਂ ਕੱਟ ਲੱਗੇ ਨੇ, ਕੋਈ ਕਿਸੇ ਨੂੰ ਜੇਲ੍ਹ ਨਹੀਂ ਹੋਈ, ਕੋਈ ਕਾਨੂੰਨ ਅਪਲਾਈ ਨਹੀਂ ਕੀਤਾ। ਉਹ ਤਾਂ ਕਰਨਾ ਤਾਂ ਗੌਰਮੈਂਟ ਨੇ ਹੈ ਨਾ, ਸਟੇਟ ਗੌਰਮੈਂਟ ਨੇ ਨਹੀਂ ਕੀਤਾ, ਪਰ ਕੋਈ ਵੀ ਨਹੀਂ ਗੱਲ ਕਰਨ ਨੂੰ ਤਿਆਰ ਨਹੀਂ। ਔਰ ਇਹ ਜਿਹੜੀ MSP ਆ, ਇਹ PDS system ਦੇ ਲਈ ਜੋ 80 ਕਰੋੜ ਲੋਕਾਂ ਨੂੰ ਭਰਪੇਟ ਅਨਾਜ ਖਾਣ ਨੂੰ ਜਿਨ੍ਹਾਂ ਕੋਲ ਹੈ ਨਹੀਂ, ਉਹਨਾਂ ਨੂੰ ਦਿੱਤਾ ਜਾਂਦਾ ਹੈ, ਉਹਦੇ ਲਈ ਖਰੀਦਿਆ ਜਾਂਦਾ, ਉਸ ਤੋਂ ਜ਼ਿਆਦਾ ਖਰੀਦ ਨਹੀਂ ਸਕਦੇ। ਫਿਰ ਇਹ ਸਾਰੇ ਦੇਸ਼ 'ਚ ਜਿਹੜੇ 10 ਰਾਜਾਂ 'ਚ ਕਣਕ ਹੁੰਦੀ ਹੈ, 12 'ਚ ਝੋਨਾ ਹੁੰਦਾ, ਅਤੇ ਉਹਨਾਂ ਸਾਰਿਆਂ 'ਚ ਵੰਡ ਕੇ ਖਰੀਦਿਆ ਜਾਏਗਾ ਅਤੇ ਪੰਜਾਬ ਦਾ ਸ਼ੇਅਰ ਕਿੱਥੇ ਜਾਏਗਾ? ਉਸ ਤੋਂ ਜ਼ਿਆਦਾ ਸਰਕਾਰ ਖਰੀਦ ਨਹੀਂ ਸਕਦੀ। ਇਸ ਲਈ ਇਹ ਹਰ ਸਟੇਟ ਗੌਰਮੈਂਟ, ਜਿਸ ਤਰ੍ਹਾਂ 24 ਫਸਲਾਂ 'ਤੇ ਹਰਿਆਣਾ ਸਰਕਾਰ ਨੇ MSP ਦਿੱਤੀ ਹੈ, ਔਰ ਜੋ ਪਹਿਲਾਂ ਸਬਜ਼ੀਆਂ 'ਤੇ ਸੀ, ਜੋ ਘੱਟ ਕੀਮਤ ਮਿਲੀ ਸੀ, ਉਹਦਾ ਇਸ ਵਾਰ 800 ਕਰੋੜ ਰੁਪਇਆ ਹਰਿਆਣਾ ਸਰਕਾਰ ਨੇ ਕੇਂਦਰ ਤੋਂ ਲੈ ਕੇ ਵੰਡਿਆ, ਅਤੇ ਇਸ ਤਰ੍ਹਾਂ ਪੰਜਾਬ ਸਰਕਾਰ ਵੀ ਵੰਡ ਸਕਦੀ ਹੈ। ਉਸ ਦੀ ਕੋਈ ਮੰਗ ਨਹੀਂ ਕਰਦਾ, ਉਸ ਦੇ ਬਾਰੇ ਕੋਈ ਗੱਲ ਨਹੀਂ ਕਰਦਾ, ਪਰ ਇਹ ਸਿਆਸਤ ਤੋਂ ਪ੍ਰੇਰਿਤ ਹੋ ਕੇ ਅੰਦੋਲਨ ਕੀਤਾ ਜਾ ਰਿਹਾ। ਕਿਸਾਨ ਹਿੱਤਾਂ ਤੋਂ ਪ੍ਰੇਰਿਤ ਹੋ ਕੇ ਹੋਣਾ ਚਾਹੀਦਾ। ਔਰ ਡੱਲੇਵਾਲ ਜੀ ਦੀ ਜਾਨ ਬਚਾਉਣ ਵਾਸਤੇ ਕੋਈ ਵੀ ਤਿਆਰ ਨਹੀਂ ਹੈ। ਉਹ ਸਭ ਅਪਰਾਧੀ ਹੋਣਗੇ ਜੋ ਅੰਦੋਲਨ 'ਚ ਨੇ, ਜੇ ਇਹ ਡੱਲੇਵਾਲ ਜੀ ਨੂੰ ਕੁਛ ਹੁੰਦਾ। ਉਸ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਔਰ ਪੰਜਾਬ ਦਾ ਵੀ ਧਿਆਨ ਰੱਖਣਾ ਚਾਹੀਦਾ। ਪੰਜਾਬ ਦਾ ਨੁਕਸਾਨ ਨਾ ਕਰ ਦੇਣਾ ਇਸ ਸਾਰੇ ਮਸਲੇ 'ਚ, ਇਸ ਕਰਕੇ ਇਸ 'ਤੇ ਵਿਚਾਰ ਕਰੋ।